ਲਾਇਨਜ਼ ਕਲੱਬ ਰਾਇਲ ਬੰਦਗੀ 321 ਡੀ ਤੇ ਹਰੇ ਕ੍ਰਿਸ਼ਨਾ ਹਸਪਤਾਲ ਬੇਗੋਵਾਲ ਵੱਲੋਂ ਬੇਗੋਵਾਲ 'ਚ ਮੁਫਤ ਮੈਡੀਕਲ ਕੈਂਪ ਲਗਾਇਆ ਗਿਆ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਪੁੱਜੇ ਬੀਬੀ ਜਗੀਰ ਕੌਰ ਨੇ ਕਲੱਬ ਦੇ ਇਸ ਉਪਰਾਲੇ ਦੀ ਸ਼ਲਾਘਾ ਕੀਤੀ ਅਤੇ ਮੌਕੇ ਤੇ ਕਲੱਬ ਦੇ ਆਗੂ ਸਤਪਾਲ ਸਿੰਘ ਸਰਪੰਚ ਤੇ ਰਾਜ ਬਹਾਦਰ ਨੇ ਦੱਸਿਆ ਕਿ ਡਾਕਟਰ ਪ੍ਰਮੋਦ ਮਹਿੰਦਰ ਦੀ ਸਮੁੱਚੀ ਟੀਮ ਵੱਲੋਂ ਕੈਂਪ ਦੌਰਾਨ ਮਰੀਜ਼ਾਂ ਦੀ ਜਾਂਚ ਕੀਤੀ ਜਾਵੇਗੀ। ਇਹ ਕੈਂਪ 15-16 ਅਪ੍ਰੈਲ ਨੂੰ ਹਰੇ ਕ੍ਰਿਸ਼ਨਾ ਹਸਪਤਾਲ ਬੇਗੋਵਾਲ ਵਿੱਚ ਫ੍ਰੀ ਮੈਡੀਕਲ ਲਗਾਇਆ ਜਾਵੇਗਾ, ਜਿਸ ਵਿੱਚ ਫ੍ਰੀ ਹੱਡੀਆਂ ਤੇ ਜੋੜਾਂ, ਪੇਟ ਦਰਦ, ਅੱਖਾਂ ਦੇ ਚੈੱਕਅਪ ਕੀਤੇ ਜਾਣਗੇ। ਇਸ ਮੌਕੇ ਗੱਲਬਾਤ ਕਰਦਿਆਂ ਬੀਬੀ ਜਗੀਰ ਕੌਰ ਨੇ ਕੀ ਆਖਿਆ, ਤੁਸੀਂ ਵੀ ਸੁਣੋ। ਭੁਲੱਥ ਤੋਂ ਪੱਤਰਕਾਰ ਮਨਜੀਤ ਸਿੰਘ ਚੀਮਾ ਤੇ ਕੁਲਵੰਤ ਮੱਲੀ ਦੀ ਰਿਪੋਰਟ।
ਆਓ ਜੀ ਬਾਈ।
ਬੇਟੇ, ਇੱਕ ਮਿੰਟ ਆਪ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਸਾਰੇ ਖਾਲਸਾ ਪੰਥ ਨੂੰ, ਸਾਰੀਆਂ ਸੰਗਤਾਂ ਨੂੰ ਧੰਨ ਗੁਰੂ ਗੋਬਿੰਦ ਸਿੰਘ ਜੀ ਦੇ ਮਹਾਨ ਬਖਸ਼ਿਸ਼ ਦੁਆਰਾ ਸਿਰਜਿਆ ਹੋਇਆ ਖਾਲਸੇ ਦੇ ਸੰਬੰਧ ਵਿੱਚ ਅੱਜ ਖਾਲਸਾ ਸਿਰਜਣਾ ਦਿਵਸ ਜੋ 325 ਸਾਲਾ ਮਨਾਇਆ ਜਾ ਰਿਹਾ, ਸਾਰੀਆਂ ਸੰਗਤਾਂ ਨੂੰ ਬਹੁਤ-ਬਹੁਤ ਵਧਾਈ ਹੋਵੇ। ਪ੍ਰਗਟਿਓ ਖਾਲਸਾ ਪਰਮਾਤਮਾ ਕੀ ਮੌਜ, ਪਰਮਾਤਮਾ ਦੀ ਮੌਜ ਵਿੱਚ ਆ ਕੇ ਮੇਰੇ ਪਾਤਸ਼ਾਹ ਨੇ ਇਹ ਸਾਰੀਆਂ ਬਖਸ਼ਿਸ਼ਾਂ ਦਿੱਤੀਆਂ। ਦੂਸਰਾ, ਇਸ ਖੁਸ਼ੀ ਵਿੱਚ ਹੀ ਇਸ ਸਥਾਨ ਦੇ ਉੱਤੇ, ਸੰਤ ਬਾਬਾ ਪ੍ਰੇਮ ਸਿੰਘ ਜੀ ਮੁਰਾਲੇ ਵਾਲੇ ਦੇ ਸਥਾਨ ਦੇ ਉੱਤੇ ਇੱਕ ਬਹੁਤ ਹੀ ਮਾਹਰ ਤਜਰਬੇਕਾਰ, ਜਿਹੜੇ ਕਿ ਅੱਖਾਂ ਦਾ ਆਪਰੇਸ਼ਨ ਕਰਨ ਵਾਸਤੇ ਅੱਖਾਂ ਦਾ ਫ੍ਰੀ ਕੈਂਪ ਲਾ ਰਹੇ ਹੈ, ਡਾਕਟਰ ਪ੍ਰਮੋਦ ਮਹਾਜਨ ਜੀ, ਔਰ ਉਹਨਾਂ ਦੇ ਨਾਲ ਸਾਡੇ ਸਾਥੀ ਸਰਦਾਰ ਸਤਪਾਲ ਸਿੰਘ ਜੀ, ਸਰਪੰਚ ਜੱਬੋਵਾਲ ਸਾਹਿਬ, ਸਰਦਾਰ ਰਾਜ ਬਹਾਦਰ ਸਿੰਘ ਜੀ ਮੁੰਡੀ ਰੋਡ ਤੋਂ, ਜਿਨ੍ਹਾਂ ਨੇ ਬੜਾ ਉਪਰਾਲਾ ਕੀਤਾ ਕਿ ਜਿਸ ਤਰ੍ਹਾਂ ਸੰਤ ਬਾਬਾ ਪ੍ਰੇਮ ਸਿੰਘ ਜੀ ਮੁਰਾਲੇ ਵਾਲੇ ਦੇ ਸਥਾਨ ਤੇ ਤਕਰੀਬਨ ਬਹੁਤ ਜ਼ਿਆਦਾ ਕੈਂਪ ਜਿਹੜੇ ਇੱਥੇ ਆਰਗੇਨਾਈਜ਼ ਕੀਤੇ ਜਾਂਦੇ ਹੈ। 3 ਸਤੰਬਰ ਨੂੰ ਵੱਡਾ ਅੱਖਾਂ ਦਾ ਕੈਂਪ ਤੇ ਮੈਡੀਕਲ ਚੈੱਕਅਪ ਇੱਥੇ ਕੀਤਾ ਜਾਂਦਾ ਤੇ ਉਹਨਾਂ ਦੇ ਆਪਰੇਸ਼ਨ ਤੇ ਇਲਾਜ ਕੀਤੇ ਜਾਂਦੇ ਹੈ। ਉਸ ਦੀ ਕੜੀ ਵਿੱਚ ਸਰਦਾਰ ਸਤਪਾਲ ਸਿੰਘ ਜੀ ਸਰਪੰਚ ਸਾਹਿਬ ਤੇ ਸਰਦਾਰ ਰਾਜ ਬਹਾਦਰ ਸਿੰਘ ਜੀ ਨੇ ਕਿਹਾ ਕਿ ਅਸੀਂ ਹਰ ਮਹੀਨੇ ਹਰ ਸੰਕਰਾਂਤ ਤੇ ਜਿਹੜਾ ਇਹ ਪ੍ਰਬੰਧ ਅਸੀਂ ਕਰਾਂਗੇ। ਹਰ ਮਹੀਨੇ ਸੰਕਰਾਂਤ ਵਾਲੇ ਦਿਨ ਇੱਥੇ ਮੈਡੀਕਲ ਕੈਂਪ ਲੱਗਿਆ ਕਰੇਗਾ, ਅੱਖਾਂ ਦੇ ਆਪਰੇਸ਼ਨ ਕੀਤੇ ਜਾਣਗੇ, ਲੈਂਸ ਪਾਏ ਜਾਣਗੇ, ਲੋੜਵੰਦਾਂ ਨੂੰ ਜਿਹੜੀ ਐਨਕਾਂ ਹੈ ਉਹ ਵੀ ਪ੍ਰੋਵਾਈਡ ਕੀਤੀਆਂ ਜਾਣਗੀਆਂ। ਇੱਥੋਂ ਤੱਕ ਕਿ ਹੱਡੀਆਂ ਦਾ ਨਿਰੀਖਣ ਕੀਤਾ ਜਾਊਗਾ, ਹੱਡੀਆਂ ਦੀਆਂ ਦਰਦਾਂ, ਹੱਡੀਆਂ ਦੀ ਕੋਈ ਬਿਮਾਰੀ, ਉਸ ਦਾ ਵੀ ਪ੍ਰਬੰਧ ਜਿਹੜਾ ਕੀਤਾ ਜਾਏਗਾ। ਮੈਂ ਜਿੱਥੇ ਇਹਨਾਂ ਨੂੰ ਵਧਾਈ ਦਿੰਨੀ ਹੈ ਕਿ ਇਹਨਾਂ ਨੇ ਵੱਡੀ ਸੇਵਾ ਜਿਹੜੀ ਇਨਸਾਨੀਅਤ ਦੀ ਸਾਂਭੀ ਹੈ, ਮਨੁੱਖਤਾ ਦੇ ਭਲੇ ਵਾਸਤੇ ਇਹਨਾਂ ਨੇ ਕਾਰਜਕ੍ਰਮ ਕੀਤੇ ਹੈ, ਉਹਦੇ ਵਿੱਚ ਇਹਨਾਂ ਨੇ ਵੱਡਾ ਯੋਗਦਾਨ ਪਾ ਰਹੇ ਹੈ। ਮੈਂ ਸਰਪੰਚ ਸਾਹਿਬ ਸਰਦਾਰ ਸਤਪਾਲ ਸਿੰਘ ਜੀ, ਸਰਦਾਰ ਰਾਜ ਬਹਾਦਰ ਸਿੰਘ ਜੀ ਅਤੇ ਉਹਨਾਂ ਦੇ ਸਹਿਯੋਗੀ ਡਾਕਟਰ ਸਾਹਿਬ ਸ਼੍ਰੀ ਪ੍ਰਮੋਦ ਮਹਾਜਨ ਜੀ ਦਾ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਆਪ ਆ ਕੇ ਇੱਥੇ ਸੇਵਾ ਮੰਗੀ ਹੈ ਤੇ ਸੇਵਾ ਕਰਨ ਵਾਸਤੇ ਤਤਪਰ ਹੋਏ ਹੈ। ਮੈਂ ਸਾਰੀ ਸੰਗਤ ਨੂੰ ਬੇਨਤੀ ਕਰਾਂਗੀ ਕਿ ਹਲਕਾ ਭੁਲੱਥ ਵਿੱਚ ਕਿਸੇ ਨਾ ਕਿਸੇ ਐਤਵਾਰ ਜਿਹੜਾ ਪਿੰਡ ਚਾਹਵੇ, ਉਹਨਾਂ ਪਿੰਡਾਂ ਦੇ ਵਿੱਚ ਇਹ ਕੈਂਪ ਲਾਇਆ ਜਾਇਆ ਕਰਨਗੇ ਔਰ ਇਹ ਇਸੇ ਤਰ੍ਹਾਂ ਫ੍ਰੀ ਇਲਾਜ, ਫ੍ਰੀ ਸੇਵਾ ਜਿਹੜੀ ਹੈ ਇਹਨਾਂ ਵੱਲੋਂ ਕਰਵਾਈ ਜਾਏਗੀ। ਲੋੜਵੰਦਾਂ ਨੂੰ ਦਵਾਈਆਂ ਦੇਣ ਵਾਸਤੇ ਸਰਪੰਚ ਸਾਹਿਬ ਜੀ ਨੇ ਇਹ ਜ਼ਿੰਮੇਵਾਰੀ ਚੁੱਕੀ ਹੈ ਕਿ ਜਿੰਨਾ ਵੀ ਉਹਨਾਂ ਨੂੰ ਲੋੜ ਹੋਏਗਾ, ਉਹ ਅਸੀਂ ਆਪ ਕਰਾਂਗੇ, ਕਿਉਂਕਿ ਇਹਨਾਂ ਦੇ ਮਨ ਵਿੱਚ ਹੈ ਕਿ ਮਨੁੱਖਤਾ ਦਾ ਭਲਾ ਕਰਨਾ, ਸਰਬੱਤ ਦੀ ਸੇਵਾ ਕਰਨੀ ਤੇ ਇਹ ਸਾਡਾ ਲਕਸ਼ ਹੈ। ਪ੍ਰਮਾਤਮਾ ਨੇ ਬਹੁਤ ਕੁਝ ਦਿੱਤਾ। ਸੰਤ ਬਾਬਾ ਪ੍ਰੇਮ ਸਿੰਘ ਦਾ ਸ਼ੁਕਰਾਨਾ ਕਰ ਰਹੇ ਹੈ ਕਿ ਉਹਨੇ ਵੱਡੀਆਂ ਦਾਤਾਂ ਬਖਸ਼ੀਆਂ, ਵੱਡੇ ਖਜ਼ਾਨੇ ਬਖਸ਼ੇ ਹੈ। ਵਿਦੇਸ਼ਾਂ ਵਿੱਚ ਬੱਚੇ ਸਾਡੇ ਬਹੁਤ ਨੇਕ ਕਮਾਈਆਂ ਕਰ ਰਹੇ ਹੈ ਤੇ ਉਹਨਾਂ ਨੇਕ ਕਮਾਈਆਂ ਵਿੱਚ ਵਾਧੇ ਕਰੇ, ਪ੍ਰਮਾਤਮਾ ਤੰਦਰੁਸਤੀ ਦੇਵੇ। ਉਸ ਦੇ ਸਬੰਧ ਵਿੱਚ ਅਰਦਾਸਾਂ ਬੇਨਤੀਆਂ ਕਰਦੀ ਹੈ। ਸਾਰੇ ਇਲਾਕੇ ਵਿੱਚ ਸੇਵਾ ਕਰਨ ਵਾਸਤੇ ਇਹਨਾਂ ਨੇ ਬੀੜਾ ਚੁੱਕਣਾ ਕੀਤਾ ਤੇ ਮੈਂ ਅਰਦਾਸ ਕਰਾਂਗੀ ਸੱਚੇ ਪਾਤਸ਼ਾਹ ਨੂੰ ਬਲ ਬਖਸ਼ੇ। ਜਿਸ ਪਿੰਡ ਵਿੱਚ ਵੀ, ਹਲਕਾ ਭੁਲੱਥ ਜਾਂ ਕੋਈ ਹੋਰ ਪਿੰਡ ਵੀ, ਜਿਹਨੂੰ ਵੀ ਲੋੜ ਹੋਵੇ, ਉਹ ਸਾਨੂੰ ਆ ਕੇ ਦੱਸ ਸਕਦਾ ਹੈ। ਅਸੀਂ ਉਹਨਾਂ ਦੇ ਕੋਲ ਡਾਕਟਰਾਂ ਦੀ ਟੀਮ ਭੇਜਾਂਗੇ ਤੇ ਇਹ ਸੇਵਾਦਾਰ ਜਾ ਕੇ ਉੱਥੇ ਕੈਂਪ ਲਾਉਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ।